ਰੇਲਵੇ ਸਟੇਸ਼ਨ ਤੋਂ ਪਤਾ ਲੱਗਾ ਥੋੜਾ ਮੁੰਡਾ ਲੈਣੇ ਤੇ ਪਾਇਆ ਗਿਆ ਉਹਨੇ ਸਾਰਾ ਕਾਰਜ ਦੱਸੀ ਹੈ ਕਿ ਐਵੇਂ ਮੁੰਡੇ ਦੇ ਸੁਬੇ ਮਾਰੇ ਕਿ ਮੇਰੇ ਮਿੱਤਰ ਬਾਸ ਪਤਾ ਲੱਗੀ ਮੇਰੇ ਮਿੱਤਰ ਹੋਇਆ ਗਿਆ ਇਨਸਾਫ ਨੂੰ ਪੇਟ ਤੋਂ ਮਤਲਬ ਕੱਟ ਕੇ ਦੋ ਹਿੱਸਿਆਂ 'ਚ ਬੋਡੀ ਮਿਲੀ ਸੀ ਕੌਣ ਦੀ ਨੀਅਤ ਨਾਲ ਇਹਨੂੰ ਕਿਸੇ ਨੇ ਰੇਲਵੇ ਟ੍ਰੈਕ ਤੇ ਲੈ ਜਾ ਕੇ ਇਹਦਾ ਮਾਰਡਰ ਕੀਤਾ ਤੂੰ ਮੇਰੇ ਨਾਲ ਚੱਲ ਮੈਂ ਤੈਨੂੰ 1000 ਰੁਪਏ ਦਵਾਂਗਾ ਤੇ ਥੋੜਾ ਕੰਮ ਜਾ ਕੇ ਆਣਾ ਬੱਚਾ ਸੀ 14 ਸਾਲ ਦਾ ਉਹਨੂੰ ਡਰਾ ਧੰਕਾ ਕੇ ਤੇ ਇਨ ਬੋਡੀ ਨੂੰ ਦੇ ਤੇ ਟਰੈਕਰ ਖਾਦਾਂ ਸੰਦਕਾਰ ਇੱਕ ਹੈ ਕਿ ਕਿਸੇ ਨੂੰ ਮੰਝਲੇ ਮੈਂ ਬੱਚੇ ਆਪਣੇ ਦੋਸਤਾਂ ਨਾਲ ਟਿੰਡਾ ਨਾਲ ਕਿੱਥੇ ਚਲਾ ਗਿਆ ਤੇ ਦੋ ਤਿੰਨ ਦਿਨ ਤੋਂ ਘਰ ਆਇ ਨਹੀਂ ਸਾਨੂੰ ਪਤਾ ਕਰਿਆ ਨਹੀਂ ਪਤਾ ਲੱਗਾ ਮੇਰੇ بڑے ਬੇਟੇ ਕਿਸੇ ਯਾਰ ਦੋਸਤ ਨੇ ਦੱਸਿਆ ਤੇਰਾ ਭਰਾ ਕਿਤੇ ਹੈ ਕਹਿੰਦਾ ਘੁੰਮਣ ਗਿਆ ਹੋਇਆ ਕਹਿੰਦਾ ਘੁੰਮਣ ਨਹੀਂ ਉਹਨੇ ਹਾਸਾ ਹੋ ਗਿਆ ਤੇ ਅਸੀਂ ਚੱਲ ਭੱਜ ਦੌੜ ਗਈ ਕਾਫੀ ਸਾਨੂੰ ਰੇਲਵੇ ਚੇਨ ਤੋਂ ਪਤਾ ਲੱਗਾ ਕਿ ਤੁਹਾਡਾ ਮੁੰਡਾ ਲੈਣੇ ਤੇ ਪਾਏ ਗਏ ਕਿਥੇ ਅਸੀਂ ਕੁਮਨ ਗਿਆ ਕਿਥੇ ਕਿਹਾ ਕਿ ਅਸੀਂ ਮੈਂ ਅੰਬਰ ਸਰਵਿਕ ਘੁੰਮ ਚੱਲੇ ਆਪਣੇ ਚਾਰ ਦੋਸਤਾਂ ਨਾਲ ਤਿਗੜੇ ਯਾਰ ਦੋਸਤ ਵੀ ਲੈਣ ਆਪਣੀ ਨਾਲ ਹੀ ਪੜਦੇ ਨੇ ਕਿ ਤੇ ਨਾਲ ਯਾਰ ਦੋਸਤਾਂ ਨੂੰ ਜਨਮ ਦਿਨ ਮਨਾਇਆ 24 ਜਨਮ ਦਿਨ ਸੀ ਉਹਦਾ ਅੱਠੇ 24 ਜਨਮ ਮਨਾਇਆ ਇਕੱਠੇ ਰਹੇ ਆਂ ਸੇਰੀ ਉਹ ਮੁੰਡਾ ਕਹਿੰਦਾ ਮੈਂ ਰਾਜਪੁਰ ਚੱਲਣਾ ਘੁੰਮ ਚੱਲਾਂਗੇ ਜਣ ਜਣ ਕੀ ਚਾਹੀਏ ਯਾਰ ਦੋਸਤ ਨੇ ਆਪਣੇ ਮੇਰੇ ਆਪਣੇ ਮੁੰਡਿਆਂ ਦੇ ਨਾਮ ਚੋਦ ਤੇ ਫਿਰ ਹਮ ਕੀ ਕਹਿਣਾ ਚਾਹੁੰਦੇ ਕਿਹੜੇ ਕਿਹੜੇ ਬੰਦੇ ਆ ਕਿ ਤੁਹਾਨੂੰ ਪਛਾਣ ਪਾਉਣ ਲਈ ਆ ਸੀ ਨੂੰ ਅਜੀ ਇੱਕ ਮੁੰਡਾ ਨੇ ਫੜਿਆ ਵੀ ਸੀ ਰੇਪੂਸ ਵਾਲੇ ਨੇ ਉਹਨੇ ਸਾਰਾ ਬਾਹਰ ਤੇ ਦੱਸੀ ਹੈ ਕਿ ਐਵੇਂ ਮੁੰਡੇ ਨੇ ਸੂਰੇ ਮਾਰੇ ਅਸੀਂ ਦੋਨਾਂ ਨੇ ਲੈਣ ਦੇ ਪਾਇਆ ਉਹਨੂੰ ਕਿ ਮੈਂ ਉਹਦੀ ਲੱਤਾਂ ਫੜੀਆਂ ਪਰ ਪੁਲਿਸ ਵਾਲੇ ਇਹ ਛੱਡਦਾ ਕਹਿੰਦੇ ਉਹ ਨਾ ਮਾਲਕ ਹੈ ਆਪਾਂ ਉਹਨੂੰ ਕੋਰਟ ਚ ਗਵਾ ਬਣਾਵਾਂਗੇ ਯਾਰ ਤੂੰ ਸੀ ਮਾਰੇ ਉਹਦੇ ਯਾਰ ਦੋਸਤ ਜਿਹੜਾ ਮੁੰਡਾ ਫੜਿਆ ਸੀ ਉਹਨੇ ਦੱਸਿਆ ਕਿ ਕੀ ਹੈ ਕਿਉਂ ਮਾਰੇ ਗਈ ਨਸ਼ੇ ਦੇ ਕਰਦੇ ਸੀ ਜਾਂ ਕੀ ਕਾਰਨ ਕੀ ਸੀ ਕਿ ਮਰਨ ਦਾ ਇਹ ਕਾਰਨ ਉਹ ਕਹਿੰਦੇ ਸਾਨੂੰ ਕੋਈ ਪਤਾ ਨਹੀਂ ਲੱਗ ਰਿਹਾ ਸ਼ਾਇਦ ਉਹਦਾ ਮੋਬਾਈਲ ਸੀ 45000 ਰੁਪਏ ਬੜਾ ਐਪਲ ਦਾ ਕੋਈ ਕਹਿੰਦਾ ਉਹਦੇ ਕਰਕੇ ਮਾਰੇ ਕਿ ਇਨਸਾਫ ਜਾਂਦੇ ਉਹ ਮੁੰਡਾ ਇਹ ਕਹਿੰਦਾ ਕਿ ਮੈਨੂੰ ਡਰਾ ਰਿਆ ਸੀ ਕਿ ਤੂੰ ਕਿਸਨ ਬੋਲਿਆ ਮੈਂ ਤੈਨੂੰ ਮਾਰ ਦਾਂਗਾ ਯਕੀਨ ਇਨਸਾਫ ਨੂੰ ਦੇ ਇੱਕ ਮੇਰੇ ਬੱਚੇ ਨੂੰ ਪਤਾ ਲੱਗਿਆ ਮੇਰੇ ਬੱਚੇ ਨਾਲ ਹੋਇਆ ਕਿ ਇਨਸਾਫ ਹੀ ਮਿਲ ਜਾਊਗਾ ਹੋਰ ਤਾਂ ਮੈਨੂੰ ਕੁਝ ਨਹੀਂ ਚਾਹੀਦਾ ਇਹ ਜੀ ਮਿਤੀ 25 26 3 2025 ਦੀ ਦਰਮਿਆਨੀ ਰਾਤ ਨੂੰ ਸਾਨੂੰ ਰਾਜਪੁਰਾ ਚੌਕੀ ਵਿੱਚ ਮੈਸੇਜ ਆਇਆ ਸੀਗਾ ਵੀ ਕਿਲੋਮੀਟਰ ਨੰਬਰ 291 ਤੇ ਇੱਕ ਡੈਡਵੜੀ ਪਈ ਹੈ ਜਿਸ ਤੇ ਸਾਡਾ ਏਐਸ ਸੁਖਮਨ ਸਿੰਘ ਮੌਕੇ ਤੇ ਕਾਰਵਾਈ ਕਰਨ ਗਿਆ ਸੀ ਮ੍ਰਿਤਕ ਦੀ ਉਸ ਦੀ شناخت ਨਹੀਂ ਹੋ ਸਕੀ ਸੀ ਤੇ ਉਹਦੇ ਪੇਟ ਤੋਂ ਮਤਲਬ ਕੱਟ ਕੇ ਦੋ ਹਿੱਸਿਆਂ 'ਚ ਬਾਡੀ ਮਿਲੀ ਸੀ ਤੇ ਉਹਦੇ ਛਾਤੀ ਵਗੈਰਾ ਤੇ ਕੋਈ ਜ਼ਖਮ ਜਿ ਸੀ ਉਸ ਤੋਂ ਬਾਅਦ ਅਸੀਂ ਇਹਦੀ شناخت ਕਰਨ ਦੇ ਕਾਹੇ ਪ੍ਰਾਲੀ ਕੀਤੇ ਤੇ ਥਾਣੇ ਵਿੱਚ ਹੋਰ ਕਲੋਨੀਆਂ ਵਿੱਚ ਬਸਤੀਆਂ ਵਿੱਚ ਤੇ ਪੋਸਟਰ ਲਗਾਏ ਮ੍ਰਿਤਕ ਦੀ ਮੌਤ ਬਾਰੇ ਦੱਸਿਆ ਲੋਕਾਂ ਨੂੰ ਤੇ 30 ਤਰੀਕ ਨੂੰ ਹਰਜਿੰਦਰ ਸਿੰਘ ਨੇ ਸਾਨੂੰ ਮਿਲਿਆ ਸੀਗਾ ਉਹਨੇ ਦੱਸਿਆ ਵੀ ਉਹਦਾ ਲੜਕਾ ਜਿਹਦਾ 24 ਦੀ ਮਾਰਚ ਨੂੰ ਮਤਲਬ ਬਰਥਡੇ ਸੀਗਾ ਤੇ ਸਾਰੇ ਬੱਚਿਆਂ ਨੇ ਉਹਦਾ ਬਰਥਡੇ ਵਗੈਰਾ ਮਨਾਇਆ ਤੇ ਪਾਰਟੀ ਪੁੱਟੀ ਕੀਤੀ ਇਹਨਾਂ ਨੇ ਤੇ 25 ਤਰੀਕ ਨੂੰ ਉਹ ਘਰੋਂ ਕਹਿ ਕੇ ਗਿਆ ਸੀਗਾ ਕਿ ਮੈਂ ਘੁੰਮਣ ਫਿਰਨ ਜਾਣਾ ਹਰਦੁਆਰ ਸਾਈਡ ਤੇ ਅ ਉਸ ਤੋਂ ਬਾਅਦ ਉਹਨੇ ਅਨੇ ਘਰ ਦੇ ਦਿਨ ਫੋਨ ਵੀ ਕਰਕੇ ਦੱਸਿਆ ਵੀ ਮੈਂ ਹਰਦਵਾਰ ਨਹੀਂ ਗਿਆ ਮੈਂ ਵਾਪਸ ਆ ਰਿਹਾ ਪਰ ਵਾਪਸ ਨਹੀਂ ਆਇਆ ਤੇ ਉਸ ਦੀ ਇਹਨਾਂ ਨੇ ਤਲਾਸ਼ ਵਗੈਰਾ ਕੀਤੀ ਜੋ ਦਰਾਨੇ ਤਫਤੀਸ਼ ਅਸਾਨੂੰ ਪਤਾ ਲੱਗਿਆ ਵੀ ਇਹਦਾ ਜਿਹੜਾ ਮਰਨ ਵਾਲੇ ਦਾ ਦੋਸਤ ਸੀ ਅਮਨ ਜੋਤ ਸਿੰਘ ਉਰਫ ਮੱਟੂ ਉਹ ਇਸ ਨੂੰ ਮੋਬਾਈਲ ਫੋਨ ਇਹਦਾ ਮਤਲਬ ਸਨੇਚ ਕਰਨ ਖੋਣ ਦੀ ਨੀਅਤ ਨਾਲ ਇਹਨੂੰ ਉਸਨੇ ਦੇਰਵੇ ਟ੍ਰੈਕ ਤੇ ਜਾ ਕੇ ਇਹਦਾ ਮਾਰਡਰ ਕੀਤਾ ਤੇ ਇਹਦਾ ਮੋਬਾਈਲ ਫੋਨ ਖੋ ਰਿਆ ਜੋ ਅਮਨ ਬਲੋੜਾ ਮੋਬਾਈਲ ਫੋਨ ਖੋਇਆ ਗਿਆ ਸੀ ਉਹ ਬਰਾਮਦ ਹੋ ਗਿਆ ਦੋਸ਼ੀ ਸੀ ਗ੍ਰਫਤਾਰ ਕਰ ਲਿਆ ਤੇ ਜੋ ਜੁਵినਾਈਲ ਹੈ ਤੇ ਜਿਸ ਨੂੰ ਅੱਜ ਜੁਵినਾਈਲ ਜਸਟਿਸ ਬੋਰਡ ਦੇ ਪੇਸ਼ ਕੀਤਾ ਜਾ ਰਿਹਾ ਤੇ ਤਫਤੀਸ਼ ਕੀਤੀ ਜਾ ਰਹੀ ਹੈ ਫੋਨ ਕਿਹੜਾ ਸੀ ਕਿਨੇ ਦੋਸ਼ੀ ਸੀਗੇ ਕਿੰਨੀ ਉਮਰਾਂ ਨੇ ਇਹਨਾਂ ਦੀਆਂ ਸੋਸ਼ੀ ਇਹਦੇ ਵਿੱਚ ਇੱਕੋ ਹੀ ਹੈ ਜੁਵਨਾਈਲ ਤੇ ਉਮਰ ਉਹਦੀ ਹਜੇ 16 ਸਾਲ ਤੋਂ ਘੱਟ ਫੋਨ ਖੜਾ ਸੀ ਨਾਲ ਕੋਲ ਜਿਹੜਾ ਫੋਨ ਦੀ ਕੁਸ਼ੀਤਿਆਂ ਨੇ ਆਈਫੋਨ 11 ਸੀ ਆਈਫੋਨ 11 ਕਿੰਨੇ ਬੰਦੇ ਇਨਵੋਲਵ ਸੀ ਕੱਲਾ ਬੰਦਾ ਨਹੀਂ ਉਹ ਵਰਤ ਦਿੱਤੀ ਹੈ ਕਿੰਨੇ ਨਾਲ ਇਹਨਾਂ ਹੋਰ ਸਾਥੀ ਵੀ ਸੀ ਦੇ ਜਿਹੜਾ ਇੱਕ ਅ ਜਿਸ ਬੰਦੇ ਨੇ ਇਹਨਾਂ ਦੇ ਵਾਰਸ ਮੇਰੇ ਤੇ ਵਾਰਸ ਨੂੰ ਸਾਰੀ ਗੱਲ ਦੱਸੀ ਹੈ ਉਸ ਨੂੰ 1000 ਰੁਪਏ ਦਾ ਲਾਲਚ ਦੇ ਕੇ ਇਹ ਕਹਿ ਕੇ ਨਾਲ ਲੈ ਗਿਆ ਸੀਗਾ ਵੀ ਤੂੰ ਮੇਰੇ ਨਾਲ ਚੱਲ ਮੈਂ ਤੈਨੂੰ 1000 ਰੁਪਏ ਦਵਾਂਗਾ ਤੇ ਥੋੜਾ ਕੰਮ ਜਾ ਕੇ ਆਣਾ ਤੇ ਉੱਥੇ ਜਾ ਕੇ ਇਹਨੇ ਮਤਲਬ ਉਹਨੂੰ ਡਰਾਇਆ ਬੱਚਾ ਸੀ 14 ਸਾਲ ਦਾ ਉਹਨੂੰ ਡਰਾ ਧਮਕਾ ਕੇ ਤੇ ਇਹਨੂੰ ਬਾਡੀ ਨੂੰ ਉਹਦੇ ਤੇ ਟਰੈਕਟਰ ਖਾਦਿਆ ਇਹਨੇ ਉਹਦੇ ਬਾਤਾਂ ਦਿੰਨਾ ਬੱਚਾ ਕਿ ਤੁਹਾਨੂੰ ਨਾਲ ਕਿਸੇ ਕਿਸ ਹੋਰ ਟੀਮ ਨਾਲ ਕਿਸੇ ਨਾਲ ਜੁੜਿਆ ਹੋ ਸਕਦਾ ਹੈ ਕਿ ਨਹੀਂ ਵੱਡੀ ਬਾਤਾਂ ਦਿੰਨਾ ਇੱਕ ਮਰਡਰ ਕਰਨਾ ਇੱਕ ਛੋਟੇ ਬੱਚੇ ਦੀ ਗੱਲ ਨਹੀਂ ਇਹਨਾਂ ਦਿਮਾਗ ਸਾਤੇ ਹੋਣਾ ਇਹਦੇ ਕੋਈ ਪਹਿਲਾਂ ਵੀ ਕੋਈ ਮਾਮਲਾ ਦਰਜ ਹੋਣੀ ਹੈ ਕੋਈ ਪਹਿਲਾਂ ਕੋਈ ਨਸ਼ਾ ਦੀ ਸੀ ਕਿਵੇਂ ਆ ਇਹਦੇ ਦੱਸਣ ਦਾ ਕਹੇ ਨਸ਼ਾ ਕਰਨ ਦਾਦੀ ਹੈ ਤੇ ਇਹਦੇ ਖਿਲਾਫ ਜਿਹੜੇ ਦਰਜ ਮੁਕਦਮੇ ਦੇ ਬਾਰੇ ਪਤਾ ਜੋ ਹੀ ਕੀਤੀ ਜਾਊਗੀ ਕਿ ਕਿਹੜੇ-ਕਿਹੜੇ ਮੁਕਦਮੇ ਦਰਜ ਨੇ ਕੀ ਇਹ ਕਿਸੇ ਹੋਰ ਕਿਸੇ ਤੇਜ਼ ਬੰਦੇ ਨਾਲ ਸ਼ਰਾਤੀ ਦਿਮਾਗ ਨਾਲ ਤਨੀ ਜੁੜਿਆ ਇਸ ਬਾਰੇ ਇਨਵੈਸਟੀਗੇਸ਼ਨ ਕੀਤੀ ਜਾਊਗੀ ਵੀੰ ਤੁਸੀ ਗਏ ਰਹੇ ਉਹ ਕਾਰਨ ਮੋਬਾਈਲ ਦਾ ਸੀਗਾ ਤੇ ਇਹ ਤੁਹਾਨੂੰ ਅਪਸਟਾਈਪ ਅਪਸਟਾਈਪ ਹੋਵੇ ਕਿਤੇ ਸਕੂਲ ਵਿੱਚ ਪੜਦੇ ਸੀ ਜਾਂ ਕਿਸੇ ਅੱਗੇ ਯਾਰ ਉਸ ਯਾਰ ਨੂੰ ਮਿਲੇ ਸੀਗੇ ਇਹ ਅਸਲ ਚ ਪੇਸ਼ੀ ਸੀ ਦੀ 25 ਤਰੀਕ ਨੂੰ ਕੋਰਟ ਵਿੱਚ ਕਿਸੇ ਅਮਨ ਦੀ ਕਿਸੇ ਮਗਦਮੇ ਵਿੱਚ ਪੇਸ਼ੀ ਸੀ ਦੀ ਕੋਰਟ ਚੋਂ ਪੇਸ਼ ਬੁਕਤਣ ਆਇਆ ਸੀਗਾ ਇੱਕ ਦਿਨ ਪਹਿਲਾਂ ਆ ਗਿਆ ਸੀਗਾ ਇਹ 24 ਤਰੀਕ ਨੂੰ 24 ਨੂੰ ਪਹਿਲਾਂ ਇਹਦਾ ਬਰਥਡੇ ਮਨਾਇਆ ਮੁੰਡੇ ਦਾ ਮਰਨ ਵਾਲੇ ਦਾ ਤੇ ਉਸ ਤੋਂ ਬਾਅਦ ਇਹ ਚਲਾ ਗਿਆ ਕੋਰਟ ਵਿੱਚ ਪੇਸ਼ੀ ਪੁੱਖਤਨ ਦਵਾਦ ਇਹ ਰਾਜਪੁਰੇ ਲੈ ਗਿਆ ਸੀ ਉਸ ਤੋਂ ਪਹਿਲਾਂ ਹੀ ਕਾਫੀ ਪਰਚਾ ਦਰਜ ਨਹੀਂ ਕਿਉਂ ਪੇਸ਼ੀ ਦੇ ਕਰ ਪੇਸ਼ੀ ਦਾ ਮळा ਕੋਈ ਪਰਚਾ ਹੋ ਗਿਆ ਹਾਂ ਇਸ ਵਾਰ ਇਹ ਰਿਕਾਰਡ ਹਾਸਲ ਕੀਤਾ ਜਾਊਗਾ ਥਾਣੇ ਤੋਂ ਤੇ ਹੁਣ ਕਿੱਦਾਂ ਦੀ ਹੁਣ ਰਿਮਾਂਡ ਦਿੱਤਾ ਜਾ ਰਿਹਾ ਕਿਤਨੇ ਲੋਕ ਕਿੱਥੇ ਜਾ ਰਹੇ ਨਹੀਂ ਜੁਵੀਨਾਈਲਾ ਇਹਨੂੰ ਮਾਨਯੋਗ ਤਲਵ ਵਿੱਚ ਪੇਸ਼ ਕਰਕੇ ਇਹਦਾ ਅਗਲਾ ਕੰਮ ਹਾਸਲ ਕੀਤਾ ਜਾਊਗਾ